ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਟੱਲੇ ਵਾਲਾ ਜੀ, ਵੱਡਾ ਪਿੰਡ ਆ, ਮਸ਼ਹੂਰ ਪਿੰਡ ਆ, ਕਿਹੜਾ ਜ਼ਿਲ੍ਹਾ ਜਾਂ ਕੀ ਐਡਰੈਸ ਆ, ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਸੂਈ ਸਵਾਈ ਜੇਰੇ ਦੀ ਆ ਪਈ ਆ ਕੰਪਲੀਟ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਸਤਾਨਵੇਂ ਅੱਠ ਸੌ ਸੋਲਾਂ ਜੀ, ਪਚਾਸੀ ਤਿੰਨ ਸੌ ਚੌਵੀ।
ਹੂੰ ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਆਪਣਾ ਕਿਹੜਾ ਜੀ?
ਟੱਲੇਵਾਲ ਜੀ, ਜ਼ਿਲ੍ਹਾ ਬਰਨਾਲਾ ਜੀ, ਤਪਾ ਜੀ।
ਪਿੰਡ ਟੱਲੇਵਾਲ ਆ ਗਿਆ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਤਪਾ ਤੇ ਨੇੜੇ ਆਪਣੇ ਇਧਰਲੇ ਪਾਸੇ ਪੱਖੋ ਕੈਂਚੀਆਂ ਵੀ ਨਜ਼ਦੀਕ ਆ ਗਈ, ਇਧਰ ਭਦੌੜ ਟੱਲੇ ਵਾਲੇ ਦਾ ਪੁਲ ਪੂਰਾ ਮਸ਼ਹੂਰ ਆ।
ਹਾਂਜੀ ਹਾਂਜੀ ਹਾਂ, ਭਦੌੜ ਜੀ, ਟੱਲੇਵਾਲ ਦਾ ਪੁਲ ਮਸ਼ਹੂਰ ਆ ਜੀ।
ਓਕੇ, ਤੇ ਆਪਣਾ ਵਪਾਰ ਦਾ ਹੀ ਕੰਮ ਆ ਜੀ।
ਹਾਂਜੀ ਹਾਂਜੀ ਵੀਰੇ, ਵਪਾਰ ਦਾ ਕੰਮ।
ਓਕੇ, ਉਹ ਨੇੜੇ ਚੱਲੋ ਝੋਟੀ ਦੇ। ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਸਕਰੀਨ ਤੇ, ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਅੱਜ ਤਿੰਨ ਕੁ ਵਜੇ ਸੂਈ ਆ ਸੁਬਾਹ, ਜੇ ਰਾਹ ਪਈ ਆ ਕੰਪਲੀਟ ਆ।
ਜੇਰੇ ਦੀ ਆ ਪਈ ਆ ਕੰਪਲੀਟ। ਕਿਹੜਾ ਸੂਆ ਜੀ?
ਤੀਜਾ ਸੂਆ ਵੀਰੇ, ਕੱਟੀ ਆ ਜੀ।
ਮਗਰ ਕੀ ਆ ਗਿਆ? ਕੱਟੀ ਆ ਗਈ।
ਹਾਂਜੀ ਹਾਂਜੀ, ਧਾਰਾਂ ਦੀ ਉੱਤੇ ਆ ਵੀਰੇ, ਤੀਜਾ ਸੂਆ।
ਤੇ ਧਾਰਾਂ ਧੂਰਾਂ ਦੀ ਫਿਰ ਓਕੇ ਆ। ਕਿਹੜਾ ਸੂਆ? ਤੀਜਾ।
ਹਾਂਜੀ,
ਤੇ ਕਿੰਨਾ ਕੁ ਫਿਰ ਬੋਲਾ ਕੱਢ ਲਿਆ?
ਬੌਲਾ ਜੀ ਤਿੰਨ ਕੁ ਲੀਟਰ ਕੱਢਿਆ ਹੈਗਾ।
ਤਿੰਨ ਕੁ ਲੀਟਰ ਬੋਲਾ ਕੱਢ ਲਿਆ। ਤੇ ਕਿੰਨਾ ਕੁ ਬਾਈ ਦੁੱਧ ਦੇ ਦੂ ਐਤਕੀ ਜਾਇਜ਼ ਜਾ?
ਹਾਂਜੀ, ਦੁੱਧ ਵੀਰੇ ਮਾਲਕਾਂ ਨੇ ਤੇਰਾਂ ਚੌਦਾਂ ਲੀਟਰ ਕਿਹਾ ਸੀਗਾ ਕਿ ਤੀਜਾ ਸੂਆ ਚੌਦਾਂ ਪੰਦਰਾਂ ਲੀਟਰ ਦਊਗੀ, ਆਪਾਂ ਅਠਾਰਾਂ ਤਾਂ ਨਹੀਂ ਕਹਿੰਦੇ, ਨਾ ਸਤਾਰਾਂ ਜੀ ਨਹੀਂ।
ਬਾਕੀ ਦਾ ਜਿਹੜਾ ਇਹਦਾ ਥਣ ਲੇਵਾ ਉਹ ਦੱਸ ਰਿਹਾ ਹਨਾ ਵੀ ਇੰਨੇ ਦੁੱਧ ਵਾਲੀ ਹੈਗੀ।
ਹਾਂਜੀ ਹਾਂਜੀ ਹਾਂ,
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੇ ਸਾਈਜ਼ ਦੀ, ਚੰਗੇ ਥਣ ਹਵਾਨੇ ਦੀ ਆ ਗਈ। ਤੇ ਜੇ ਆਪਾਂ ਗੱਲ ਕਰ ਲਈਏ ਜੇਰ ਜੱਪੇ ਸਭ ਕਾਹ ਦੀ ਕੰਪਲੀਟ ਆ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸੂਆ ਰਹੀ ਨਾਲ ਤੀਜਾ, ਮਗਰ ਕੱਟੀ ਹੈ ਜੀ। ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ਼, ਕੱਦ ਕਾਠ ਵੀ ਵਧੀਆ ਚ ਆ ਗਈ, ਚੰਗੇ ਕੱਦ ਕਾਠ ਚ ਆ ਗਈ। ਤੇ ਜੇ ਆਪਾਂ ਹਵਾਨੇ ਤੇ ਨਾੜਾਂ ਦੀ ਗੱਲ ਕਰ ਲਈਏ, ਚੰਗੇ ਹਵਾਨੇ ਤੇ ਨਾੜਾਂ ਆਈਆਂ ਤੇ ਚੰਗੀ ਗੁੰਦੀ ਪਈ ਆ ਝੋਟੀ ਜੀ। ਆ ਲਿਓ ਜੀ, ਸੂਆ ਬਾਈ ਦਾ ਕਹਿਣਾ ਰਹੀ ਨਾਲ ਤੀਜਾ ਜੀ।
ਤੀਜਾ ਜੀ।
ਆ ਦੇਖੋ ਜੀ ਸਾਈਜ਼ ਵਧੀਆ, ਤੇ ਧਾਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਚੰਗੇ ਥਣ ਹਵਾਨੇ ਨੇੜ ਤੋਂ ਲਾ ਕੇ ਆਪਾਂ ਥਣ। ਜਿਹੜੀ ਬਾਈ ਇਧਰਲੇ ਬਾਈ ਬੱਚੀ ਇਹ ਚ ਕੁਛ ਆਉਂਦਾ ਤਾਂ ਨਹੀਂ?
ਨਹੀਂ ਵੀਰੇ, ਇਹਦੇ ਚ ਆਉਂਦਾ ਨਹੀਂਗਾ ਕੁਛ ਵੀ।
ਓਕੇ ਜੀ, ਆਹ ਦੇਖੋ ਥਣ ਲੇਵਾ ਕਰੋ ਤੁਸੀਂ ਚੈੱਕ, ਇਹ ਚ ਬੜਾ ਵਰਗਾ ਝੋਟੀ ਨੇ। ਆਹ ਦੇਖੋ ਜੀ, ਇੱਕ ਛੋਟਾ ਜਿਹਾ ਮੂਮਣਾ ਜਿਹਾ ਤੁਹਾਨੂੰ ਦਿਖਾਤਾ ਹੈਗਾ। ਠੀਕ ਆ ਜੀ, ਇੱਧਰ ਦੀ ਦਿਖਾ ਦਿੰਨੇ ਆਪਾਂ। ਆਹ ਦੇਖੋ ਜੀ, ਬੇਮੂਲੀ ਜੇ ਬਾਈ ਕਹਿੰਦਾ ਚੱਲਦੀ ਨਹੀਂ, ਕੋਈ ਉਹਦੀ ਟੈਨਸ਼ਨ ਨਹੀਂ ਹੈਗੀ ਐਡੀ, ਦੱਸਣਾ ਆਪਣਾ ਤੁਹਾਨੂੰ ਫਰਜ਼ ਬਣਦਾ। ਫਿਰ ਮਾਰੋ ਵੀਰੇ ਧਾਰਾਂ, ਧਾਰਾਂ ਤੁਹਾਨੂੰ ਕਰਾ ਦਿਆਂ ਚੈੱਕ। ਚੰਗੀ ਕੁਆਲਿਟੀ ਦੀ ਆ ਗਈ ਜੀ, ਚੰਗੇ ਥਣ ਲੇਵੇ ਦੀ ਆ ਗਈ। ਆਹ ਦੇਖੋ ਵੀਰੋ, ਬੱਚਾ ਜਾਊਂਗਾ ਤੁਸੀਂ ਦੇਖ ਸਕਦੇ ਹੋ। ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਆਹ ਦੇਖੋ ਜੀ, ਬੰਨੋ ਜੀ ਫਿਰ, ਬਸ ਇੱਥੇ ਛੱਡ ਲਓ, ਬੰਨ ਲਓ, ਬੰਨਣਾ ਬੰਨ ਲਓ, ਕੋਈ ਚੱਕਰ ਨਹੀਂ। ਮਾਰੋ ਫਿਰ ਦੋ ਦੋ ਧਾਰਾਂ। ਤੇ ਧਾਰ ਦਾ ਫਿਰ ਮੋਟੀ ਤੇ ਪੋਲੀ ਹੈ ਜੀ, ਹਨਾ?
ਧਾਰ ਤਾਂ ਵਾਲੀ ਪੋਲੀ ਹੈ ਜੀ, ਮੋਟੀ ਤੇ ਪੋਲੀ ਪੂਰੀ ਹੈ।
ਦੂਜਿਆਂ ਚੋਂ ਵੀ ਮਾਰ ਦਿਓ, ਤਸੱਲੀ ਵਾਲਾ ਕੰਮ ਆ ਜਮਾ। ਅੱਗੇ ਪਿੱਛੇ ਦਾ ਹਵਾਨਾ ਝੋਟੀ ਦਾ ਚੰਗਾ।
ਕੋਈ ਪੂਰ ਨਹੀਂ, ਕੋਈ ਸਰਲਾ ਨਹੀਂ ਜੀ, ਧਾਰ ਪੂਰੀ ਮੋਟੀ ਆ।
ਆਹ ਦੇਖੋ, ਧਾਰ ਬਹੁਤ ਵਧੀਆ ਹਨਾ, ਪੋਲੀ ਤੇ ਮੋਟੀ ਧਾਰ ਹੈ ਜੀ।
ਹਾਂਜੀ ਹਾਂਜੀ, ਪੋਲੀ ਆ। ਬਾਕੀ ਮੁੱਠੀ ਵਾਲਾ ਥਣ ਲੱਗਿਆ ਜੀ, ਦੇਖੋ।
ਹੂੰ, ਓਕੇ ਆ ਵੀਰੇ ਜਮਾ।
ਹੂੰ।
ਥਣ ਲੇਵਾ ਨੇੜੇ ਤੋਂ ਕਰਾ ਕੇ ਫਿਰ ਤੁਹਾਨੂੰ ਚੈੱਕ। ਆ ਦੇਖੋ ਜੀ, ਥਣ ਹਵਾਨੇ ਦੀ ਇੱਕ ਨੰਬਰ ਆ। ਬੰਨ ਦਿਓ ਜੀ ਬੱਚਾ ਫਿਰ। ਧਾਰ ਧੂਰ ਫਿਰ ਪੂਰੀ ਪੋਲੀ ਆ।
ਹਾਂਜੀ ਹਾਂਜੀ ਵੀਰੇ, ਧਾਰ ਦੀ ਪੂਰੀ ਪੋਲੀ ਆ, ਗਾਰੰਟੀ ਆ ਜੀ ਆਪਾਂ ਨੀ।
ਓਕੇ ਜੀ, ਗਾਰੰਟੀ ਵਾਲੀ ਝੋਟੀ ਆ।
ਦੁੱਧ ਯਾਨੀ ਦੀ ਚੌਦਾਂ ਪੰਦਰਾਂ ਲੀਟਰ ਦੇ ਜੂ ਜੀ।
ਦੇ ਦੂ ਜਿਵੇਂ ਇਹਦਾ ਲੇਵਾ ਚ ਬੜਾ ਵਰਗਾ ਹਨਾ।
ਹਾਂਜੀ ਹਾਂਜੀ, ਤੇ ਬੈੜਾ ਵਰਗਾ ਲੇਵਾ ਜੀ।
ਹਾਂ ਜੀ ਬਾਈ, ਕੀ ਡਿਮਾਂਡ ਆ ਗਈ ਇਹਦੀ ਫਿਰ?
ਡਿਮਾਂਡ ਜੀ ਇਹਦੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ, ਇੱਕ ਤੀਹ ਮੁੱਲ ਕਰਦੇ ਆ ਜੀ, ਜਿਹੜੀ ਤੁਹਾਡਾ ਵੀਡੀਓ ਸ਼ੇਅਰ ਕਰਕੇ ਆਊਗਾ ਦੋ ਹਜ਼ਾਰ ਹੋਰ ਛੱਡ ਦਾਂਗੇ ਜੀ ਉਹਨੂੰ।
ਹੂੰ, ਹਾਂਜੀ, ਓਕੇ ਜੀ। ਤੇ ਬਾਕੀ ਹੋਰ ਵੀ ਹੋ ਜਾਣਾ ਮੌਕੇ ਤੇ, ਬਾਕੀ ਤੇ ਚੰਗੇ ਦੁੱਧ ਵਾਲੀ ਲੈ ਕੇ ਜਾਣਗੇ।
ਬਾਕੀ ਮਾਨਤਾਨ ਹੋ ਜੂ ਜੀ ਮੌਕੇ ਤੇ। ਹਾਂਜੀ ਹਾਂਜੀ ਹਾਂਜੀ, ਚੰਗੇ ਦੁੱਧ ਵਾਲੀ ਆ ਜੀ।
ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਪਿੰਡ ਟੱਲੇ ਵਾਲੇ ਤੋਂ, ਜ਼ਿਲ੍ਹੇ ਬਰਨਾਲੇ ਤੋਂ, ਤਹਿਸੀਲ ਤਪੇ ਤੋਂ ਆਪਾਂ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਆ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।